ਇਹ ਨਾ ਪਰਦੇਸੀ ਢਾਬੇ ਦੇ ਲਾਗੇ ਇੱਕ ਗੱਡੀ ਆ ਰਹੀ ਸੀ ਥਾਰ ਮੋਗੇ ਸਾਈਡ ਤੋਂ, ਤੇ ਇਧਰੋਂ ਇੱਕ ਡਿਜ਼ਾਇਰ ਜਾ ਰਹੀ ਸੀ, ਉਹਦੇ ਵਿੱਚ ਦੋਨੇ ਭੈਣ ਭਰਾ ਸੀਗੇ, ਲੁਧਿਆਣੇ ਤੋਂ ਆ ਰਹੇ ਸੀ, ਬਾਘੇ ਪੁਰਾਣੇ ਦੇ ਰਹਿਣ ਵਾਲੇ ਪਤਾ ਲੱਗਿਆ ਵਾ। ਤੇ ਉਹ ਗੱਡੀ ਜਿਹੜੀ ਥਾਰ ਸੀ, ਉਧਰੋਂ ਡਿਵਾਈਡਰ ਟੱਪ ਕੇ ਇਹਨਾਂ ਵਾਲੀ ਗੱਡੀ 'ਚ ਵੱਜੀ, ਸਿੱਧੀ ਸਿੱਧੀ ਟੱਕਰ ਹੋ ਗਈ ਹੈ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ ਗੱਡੀਆਂ ਦਾ ਵੀ, ਤੇ ਫੱਟੜ ਸੀਗੇ, ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ। ਤੇ ਜਿਹੜਾ ਹੁਣ ਆਪਾਂ ਹਸਪੀਟਲ ਹੀ ਖੜੇ ਹਾਂ, ਹੁਣੇ ਆਏ ਹੀ ਰਹੇ ਹਾਂ, ਸਾਨੂੰ ਪਤਾ ਲੱਗਿਆ ਵੀ ਜਿਹੜੇ ਉਹ ਡਿਜ਼ਾਇਰ ਵਾਲੇ ਸੀ, ਉਹਨਾਂ ਦੋਨਾਂ ਦੀ ਡੈਥ ਹੋ ਗਈ ਹੈ।
ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ ਜੀ?
ਦੋਨੇ ਭੈਣ ਭਰਾ ਦੱਸ ਰਹੇ ਨੇ।
ਕੀ ਨਾਮ ਕੀ ਸੀ ਜੀ ਉਹਨਾਂ ਦਾ?
ਨਾਮ ਸ਼ਾਇਦ ਇੱਕ ਲੇਡੀ ਦਾ ਨਾਮ ਹਰਦੀਪ ਕੌਰ ਤੇ ਜਿਹੜਾ ਉਹਦਾ ਬ੍ਰਦਰ ਸੀਗਾ, 32 ਕੁ ਸਾਲ ਦੀ ਉਮਰ ਆ, ਉਹ ਜਬਰ ਸਿੰਘ ਜੀ।
ਜੀ। ਜੀ। ਇਹ
ਇਹ ਕਿਵੇਂ ਹੋਏ? ਤੇਜ਼ ਰਫ਼ਤਾਰੀ ਕਰਕੇ ਹੋਏ ਜਾਂ ਧੁੰਦ ਵਗੈਰਾ ਕਰਕੇ ਹੋਏ ਹਾਦਸਾ?
ਨਹੀਂ ਜੀ, ਇਹ ਤਾਂ ਹੁਣ ਮੌਕੇ ਤੇ ਤਾਂ ਇਹੀ ਲੱਗ ਰਿਹਾ ਵੀ ਤੇਜ਼ ਰਫ਼ਤਾਰੀ ਜਿਹੜੀ ਥਾਰ ਆ, ਉਹ ਡਿਵਾਈਡਰ ਟੱਪ ਕੇ ਆਈ ਆ, ਉਹ ਕਿਵੇਂ ਆਈ ਆ, ਉਹ ਆਪਾਂ ਇਨਵੈਸਟੀਗੇਸ਼ਨ ਬਾਅਦ ਦੱਸ ਸਕਦੇ ਹਾਂ।
ਨਹੀਂ, ਉਹ ਕੋਈ ਡਰਿੰਕ ਵਗੈਰਾ ਕੀਤੀ ਹੋਈ ਸੀ ਜੀ?
ਥਾਰ ਚਾਲਕ ਦਾ ਨਾਮ,
ਨਹੀਂ, ਉਹ ਹੁਣ ਆਪਾਂ ਨੂੰ ਮਿਲਿਆ ਨਹੀਂ ਗਾ, ਆਪਾਂ ਨੂੰ ਤਾਂ ਜਿਹੜਾ ਡਰਾਈਵਰ ਆ ਨਹੀਂ ਮਿਲਿਆ।
ਥਾਰ ਚਾਲਕ ਦਾ ਨਾਮ ਕੀ ਸੀ ਜੀ?
ਥਾਰ ਚਾਲਕ ਦਾ ਨਾਮ ਮੈਨੂੰ ਹਲੇ ਪਤਾ ਨਹੀਂ, ਮੈਂ ਆ ਕੇ ਪਤਾ ਹੀ ਕਰਨ ਲੱਗਿਆ, ਇੱਥੇ ਹਸਪੀਟਲ ਪਹੁੰਚਿਆ ਮੈਂ ਜੀ।
ਜੀ।
ਠੀਕ ਹੈ, thank you.